ਮੇਰੇ ਮੁਕੇਰੀਆਂ ਸ਼ਹਿਰ ਦੇ 6 ਬੱਚਿਆਂ ਨੇ, ਜਿਹੜੇ ਕਿ ਵੁੱਡਬਰੀ ਵਰਲਡ ਸਕੂਲ ਪੜ੍ਹਦੇ ਨੇ, ਉਹਨਾਂ ਨੇ ਦੁਬਈ ਵਿੱਚ ਬੁਡੋਕੋਨ ਕੱਪ ਹੋਇਆ, ਜਿਹਦੇ ਵਿੱਚ ਸਾਡੇ 5 ਬੱਚਿਆਂ ਨੇ ਗੋਲਡ ਮੈਡਲ ਜਿੱਤੇ ਨੇ ਤੇ ਇੱਕ ਬੱਚੇ ਨੇ ਸਿਲਵਰ ਮੈਡਲ ਜਿੱਤਿਆ। ਉਸ ਟੂਰਨਾਮੈਂਟ 'ਚ ਲਗਭਗ 2000 ਬੱਚੇ ਨੇ ਪਾਰਟਿਸਿਪੇਟ ਕੀਤਾ ਸੀ ਤੇ 7 ਕੰਟਰੀਆਂ ਨੇ ਪਾਰਟਿਸਿਪੇਟ ਕੀਤਾ ਸੀ।
ਮੈਂ ਇਹ ਕਹਿੰਦਾ ਕਿ ਇਹਨਾਂ ਦੇ ਮਾਂ ਪਿਓ ਨੂੰ ਬਹੁਤ ਸ਼੍ਰੇਅ ਜਾਂਦਾ, ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਇੰਨੀ ਦੂਰ ਭੇਜਿਆ, ਭੇਜ ਕੇ ਤੇ ਇਹਨਾਂ ਦਾ ਭਰੋਸਾ ਜਤਾਇਆ ਅਤੇ ਇਹਨਾਂ ਦੇ ਕੋਚ ਜਿਹੜੇ ਲਵਲੀ ਸਰ, ਇਹਨਾਂ ਦੀ ਅਪਾਰ ਮਿਹਨਤ ਦੇ ਨਾਲ ਇਹਨਾਂ ਦੇ ਉਹ ਮੁਕਾਮ ਹਾਸਲ ਕੀਤਾ ਕਿ ਆਪਣੇ ਇਹ ਪੰਜਾਬ ਦਾ ਹੀ ਨਹੀਂ ਬਲਕਿ ਪੂਰੇ ਹਿੰਦੁਸਤਾਨ ਦਾ ਨਾਂ ਆਪਣੇ ਬੁਲੰਦੀਆਂ 'ਤੇ ਲੈ ਕੇ ਗਏ। ਜਦ ਦੁਬਈ ਵਿੱਚ ਇਹ ਖੇਡ ਰਹੇ ਸੀ ਅਤੇ ਲੋਕ ਇੰਡੀਆ ਇੰਡੀਆ ਕਰ ਰਹੇ ਸੀ ਅਤੇ ਕਾਮਨ ਇੰਡੀਆ ਕਹਿ ਰਹੇ ਸੀ। ਉਹਦਾ ਕਾਰਨ ਕੀ ਹੈ ਕਿ ਇਹ ਬੱਚਿਆਂ ਨੇ ਅਣਥੱਕ ਮਿਹਨਤ ਕਰਕੇ ਆਪਣੇ ਸਕੂਲ ਦਾ, ਆਪਣੇ ਮਾਂ ਪਿਓ ਦਾ ਅਤੇ ਆਪਣੇ ਦੇਸ਼ ਦਾ ਨਾਂ ਇੰਨਾ ਕੁ ਉੱਚਾ ਕੀਤਾ ਕਿ ਹਿੰਦੁਸਤਾਨ ਦੇ ਕਹਿਣ ਦੇ ਅਲਫਾਜ਼ ਨਹੀਂ ਰਹੇ ਕਿ ਅਸੀਂ ਬੱਚਿਆਂ ਦਾ ਕਿੱਦਾਂ ਧੰਨਵਾਦੀ ਕਰ ਸਕਦੇ ਹਾਂ।
ਲੋਕਾਂ ਨੂੰ ਕੀ ਸੰਦੇਸ਼ ਹੈ?
ਮੇਰਾ ਨਾਮ ਯੁਵਰਾਜ ਹੈ ਤੇ ਆਪਾਂ ਦੁਬਈ ਖੇਲਣ ਗਏ ਸੀਗੇ 26 ਤਰੀਕ ਨੂੰ। ਉੱਥੇ ਦੁਬਈ ਬੁਡੋਕੋਨ 10th ਬੁਡੋਕੋਨ ਕੱਪ ਮੈਚ ਹੋਇਆ ਸੀ ਤੇ ਉੱਥੇ ਆਪਾਂ ਸਾਡੀ ਸਾਰੀ ਟੀਮ ਜਿਹੜੀ ਲਵਲੀ ਸਾਨੀ ਉੱਥੇ ਲੈ ਕੇ ਗਈ ਸਾਡੇ ਸਰ। ਉੱਥੇ 6 ਜਣਿਆਂ ਨੇ ਭਾਗ ਲਿਆ ਸੀ। ਉੱਥੇ 5 ਗੋਲਡ ਮੈਡਲ ਤੇ ਇੱਕ ਸਿਲਵਰ ਮੈਡਲ ਆਇਆ ਹੈ। ਇਹ ਸਾਰਾ ਕ੍ਰੈਡਿਟ ਸਾਡੇ ਲਵਲੀ ਸੈਣੀ ਕੋਚ ਸਾਹਿਬ ਨੂੰ ਜਾਂਦਾ ਹੈ, ਜਿਨ੍ਹਾਂ ਨੇ ਸਾਨੂੰ 2 ਸਾਲ ਮਿਹਨਤ ਕਰਾ ਕੇ ਸਾਨੂੰ ਉੱਥੇ ਉਸ ਮੁਕਾਮ 'ਤੇ ਪਹੁੰਚਾਇਆ ਕਿ ਆਪਾਂ ਉੱਥੇ ਬਾਹਰ ਦੇ ਦੇਸ਼ ਜਾ ਕੇ ਆਪਾਂ ਗੋਲਡ ਮੈਡਲ ਲੈ ਕੇ ਆਏ ਹਾਂ। ਧੰਨਵਾਦ।